ਕੌਡੀ, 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 ਕੌਡੀ।
ਜੋ ਲਹਿਰਾਂ ਹੈ ਚਨਾਬ ਦੀਆਂ, ਵੇਰ ਵੇਰ ਕੇ ਰੇਡਾਂ ਪਾਉਂਦਾ, ਮਾਲਿਆ ਟੌਰਾਂ ਦੇਖ ਨਵਾਬ ਦੀਆਂ, ਮਾਲਿਆ ਟੌਰਾਂ ਦੇਖ ਨਵਾਬ ਦੀਆਂ। ਪਰ ਦੂਸਰੇ ਪਾਸੇ ਇਹ ਵੀ ਟਰੈਕਟਰਾਂ ਦਾ ਜੇਤੂ ਹੈ ਮੇਰੇ ਮਿੱਤਰੋ, ਇਹ ਹੈ ਸ਼ਾਕਾ।
ਉਹੀ ਪਿੰਡ ਹੈ ਜਿਹੜੇ ਪਿੰਡ ਦਾ ਕਹਿੰਦੇ ਗੋਰੀ ਦੁਨੀਆ ਦੇ ਸਾਹਮਣੇ ਆਇਆ। ਆਹ ਕਬੱਡੀ ਦਾ ਕਹਿੰਦੇ ਨਵਾਬ ਹੈ। ਆਓ ਸਾਹਮਣੇ ਅੰਬਾ, ਆਓ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਓ ਲੋਕੀ ਬਹੁਤ ਪਿਆਰ ਕਰਦੇ ਆ, ਇਹਦੇ ਵਿੱਚ ਨਿਮਰਤਾ ਵੀ ਬਹੁਤ ਹੈ। ਗਰਾਊਂਡ ਦੇ ਵਿੱਚ ਅੰਬਾ ਸੁਰ ਸਿੰਘ ਦੀ ਧਰਤੀ ਦਾ ਜਨਰਲ ਸਕੱਤਰ ਨੇ ਸਰਦਾਰ ਦਰਸ਼ਨ ਸਿੰਘ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਦੇਖਾਂਗੇ ਫਿਰ ਕੌਣ ਰੋਕੂ, ਕੌਣ ਫੜੂ। ਇੱਕ ਪਾਸੇ ਤਲਵਿੰਦਰ ਸਿੰਘ ਫੂਲਾ ਹੈ, ਨਾਲ ਕਹਿੰਦੇ ਆਹ ਨੌਜਵਾਨ, ਇਹ ਰੈਂਬੋ ਹੈ, ਇਹ ਟਿੱਬਿਆਂ ਦਾ ਪੁੱਤ ਹੈ, ਇਹ ਜ਼ਿਲ੍ਹਾ ਮਾਨਸਾ ਦੇ ਵਿੱਚੋਂ ਚੱਲ ਕੇ ਆਇਆ ਹੈ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰਦੁਆਰਾ ਕਹਿੰਦੇ ਭੱਟ ਸਾਹਿਬ ਦੀ ਗੱਲ ਚੱਲਦੀ ਹੈ।
ਇਧਰ ਜੱਗੂ, ਜੱਗੂ, ਜੱਗੂ ਨਿੱਕਾ ਨਦੋਰ, ਵੇਖ ਗੱਬਰ ਸਿਆਂ, ਉਹ ਜਵਾਨੀ ਭਿੜਦੀ।
ਬਾਬਾ ਬਿਧੀ ਚੰਦ ਜੀਆਂ ਦੀ ਧਰਤੀ ਹੈ। ਤਿੰਨ ਵਾਰੀ ਕਹਿੰਦੇ ਪੱਥਰ ਸੁੱਟਿਆ, ਚੌਥੀ ਵਾਰੀ ਘੋੜੇ ਟਪਾ ਤੇ। ਇੱਧਰ ਕਹਿੰਦੇ ਪੋਲਾ ਜਲਾਲਪੁਰੀਆ, ਇਲਾਕਾ ਕਹਿੰਦੇ ਲੋਹੀਆਂ ਦਾ। ਆਓ ਗੱਲ ਸ਼ਾਹਕੋਟ ਦੀ, ਅੱਜ ਕਹਿੰਦੇ ਅਕਬਰਪੁਰ ਦੇ ਵਿੱਚ ਪੋਲੇ ਨੇ ਅੰਬਾ ਫੜ ਲਿਆ। ਆਓ ਪੋਲੇ ਪਿਆਰ ਨੇ, ਇੱਕ ਪਾਸੇ ਕਹਿੰਦੇ ਮਾਸਟਰ ਹੈ ਮਈਆਂ ਵਾਲੇ ਪਿੰਡ ਦਾ, ਨਾਲ ਕਹਿੰਦੇ ਨੌਜਵਾਨ ਆਓ ਕਰਨ ਵਰਗੇ, ਇਹ ਬਹੁਤ ਵੱਡੇ ਨਾਮ ਨੇ। ਇਹਨੂੰ ਦੁਨੀਆ ਸ਼ਾਕਾ ਕਹਿੰਦੀ ਹੈ। ਲਓ ਸਾਹਮਣੇ ਸ਼ਾਕਾ, ਆਓ ਕਰਾਉਂਦਾ ਬੱਲੇ ਬੱਲੇ, ਇੱਕ ਲੱਤ ਤਾਂਹ ਤੇ ਦੂਜੀ ਥੱਲੇ। ਨੌਜਵਾਨ ਸੁਨੀਲ ਕਹਿੰਦੇ ਧਮਤਾਨ ਸਾਹਿਬ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਧਮਤਾਨ ਸਾਹਿਬ ਦਾ ਇਤਿਹਾਸ ਬਹੁਤ ਵੱਡਾ ਹੈ, ਉਹ ਨੌਵੇਂ ਪਾਤਸ਼ਾਹ ਦੀ ਧਰਤੀ ਹੈ। ਪਰ ਆਹ ਕੌਣ ਹੈ? ਇਹ ਖਡੂਰ ਸਾਹਿਬ ਦੇ ਕੋਲੋਂ ਚੱਲ ਕੇ ਆਇਆ। ਮੈਨੂੰ ਲੱਗਦਾ ਵੀ ਜਿੰਨੇ ਕੁ ਟੱਚ ਉਹਨੇ ਓਨੇ ਹੀ ਫੜੇ ਨੇ। ਆਓ ਸੁਨੀਲ ਤੇ ਟਾਰਜਨ ਦੀ ਟੱਕਰ ਸਿਰੇ ਦੀ ਹੈ। ਇਹ ਜਦੋਂ ਰੇਡਰ ਦੇ ਮੂਹਰੇ ਹੁੰਦਾ।
ਇੱਕ ਕੰਨੀ ਤੇ ਕਹਿੰਦੇ ਜੱਗੂ ਹਾਕਮਵਾਲੀਆ, ਦੂਸਰੀ ਕੰਨੀ ਤੇ ਚਿਰਾਗਦੀਨ ਮਈਆਂ ਵਾਲੇ ਦੀ ਧਰਤੀ ਦਾ ਫੂਲਾ ਸ਼ੂਸ਼ਕ ਤੇ ਸ਼ਾਕਾ ਦਿਆਲਪੁਰੀਆ। ਜੀਵਨ ਕਹਿੰਦੇ ਚੰਬੇ ਘੜਕੇ ਵਾਲਾ ਕਬੱਡੀ ਪਾ ਰਿਹਾ। ਹਾਕਮਵਾਲੀਆ ਕਬੱਡੀ ਦਾ ਰੈਂਬੋ। ਲਓ ਰੱਖਦਾ ਧੌਣ ਤੇ ਹੱਥ, ਲਾਉਂਦਾ ਠਿੱਬੀ, ਕਰਦਾ ਫਾਟਕ ਬੰਦ। ਜਿਹੜੇ ਜੱਗੂ ਨੂੰ ਪਿਆਰ ਕਰਦੇ, ਜੱਫਾ ਕਿੱਦਾਂ ਦਾ ਲੱਗਾ? ਤਾੜੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।